ਨਹੀਂ, ਉਹ ਤਾਂ ਅੱਗੇ।
ਅੱਜ ਜ਼ਿਲ੍ਹਾ tarntaran ਦੇ ਅਧੀਨ ਆਉਂਦੇ ਪਿੰਡ ਠੱਠਾ ਦੇ ਇੱਕ ਨਿਵਾਸੀ, ਜਿਹਦੀ ਕਿ ਉਮਰ 16 ਸਾਲ ਨੌਜਵਾਨ ਦੀ ਦੱਸੀ ਜਾ ਰਹੀ ਹੈ ਔਰ ਵਾਲੀਬਾਲ ਦਾ ਪਲੇਅਰ ਸੀ, ਉਸ ਦੇ ਹੀ ਨਾਲ ਪੜ੍ਹਨ ਵਾਲੇ ਪੁਰਾਣੇ ਸਾਥੀਆਂ ਸਟੂਡੈਂਟਸ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਜ਼ਿਲ੍ਹੇ ਦੇ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਹਨ ਔਰ ਥਾਣਾ ਸਰਹਾਲੀ ਦੀ ਪੁਲਿਸ ਵੱਲੋਂ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕ ਦੀ ਪਹਿਚਾਣ ਵਿਵੇਕ ਵੀਰ ਸਿੰਘ, ਜਿਸ ਦੀ ਉਮਰ ਕਰੀਬ 16 ਸਾਲ ਦੱਸੀ ਜਾ ਰਹੀ ਹੈ ਔਰ ਉਸ ਦੇ ਪਿਤਾ ਦਾ ਨਾਮ ਸ਼ਮਸ਼ੇਰ ਸਿੰਘ ਔਰ ਮਾਤਾ ਜੋ ਹੈ ਮੌਜੂਦਾ ਸਕੂਲ ਪ੍ਰਿੰਸੀਪਲ ਦੱਸੇ ਜਾ ਰਹੇ ਹਨ। ਉਸ ਨੂੰ ਅੱਜ ਥਾਣਾ ਸਰਹਾਲੀ ਨੇੜੇ ਜਿਹੜੀ ਦਾਣਾ ਮੰਡੀ ਹੈ ਉੱਥੇ ਫੋਨ ਕਰਕੇ ਬੁਲਾਇਆ ਗਿਆ ਔਰ ਉਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਖੂਨ ਨਾਲ ਲੱਥਪੱਥ ਉਸ ਦੇ ਦੋਸਤਾਂ ਵੱਲੋਂ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਹੈ। ਆਉਣ ਵਾਲੀ 23 ਜੁਲਾਈ ਨੂੰ ਅਗਲੇ ਮਹੀਨੇ ਵਿਵੇਕ ਵੀਰ ਸਿੰਘ ਨੇ 16 ਸਾਲ ਦਾ ਹੋਣਾ ਸੀ ਔਰ ਇਸ ਦਾ ਜਿਹੜਾ ਵੱਡਾ ਭਰਾ ਹੈ ਉਹ ਵਿਦੇਸ਼ ਦੱਸਿਆ ਜਾ ਰਿਹਾ ਹੈ, ਕੈਨੇਡਾ ਵਿੱਚ ਹੈ ਔਰ ਇਸ ਦੇ ਜਿਹੜੇ ਮੰਮੀ ਆ ਪ੍ਰਿੰਸੀਪਲ ਹਨ ਔਰ ਪਰਿਵਾਰ ਦਾ ਇਸ ਵਾਰਦਾਤ ਤੋਂ ਬਾਅਦ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋ ਚੁੱਕਾ ਹੈ ਔਰ ਥਾਣਾ ਸਰਹਾਲੀ ਦੀ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਹੇਠ ਮਾਮਲਾ ਦਰਜ ਕਰਦੇ ਹੋਏ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇੱਥੇ ਦੱਸਣਯੋਗ ਇਹ ਵੀ ਹੈ ਕਿ ਕਤਲ ਕਰਨ ਵਾਲੇ ਜਿਹੜੇ ਆ ਉਹਨਾਂ ਦੀ ਉਮਰ ਜਿਹੜੀ ਆ 16 ਤੋਂ ਲੈ ਕੇ ਕਰੀਬ 20 ਸਾਲ ਤੱਕ ਦੀ ਦੱਸੀ ਜਾ ਰਹੀ ਹੈ, ਜਿਨ੍ਹਾਂ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ।
ਗੱਲ ਜੀ ਕੋਈ ਮੁੰਡਿਆਂ ਮੁੰਡਿਆਂ ਦੀ ਆਪਸ ਵਿੱਚ ਮਾੜੀ ਮੋਟ ਕੋਈ ਹੋਊਗੀ, ਕੋਈ ਗੱਲ ਫੋਨ ਫਾਨ ਤੇ ਹੋਈ। ਉਹ ਸੱਦਦੇ ਸੀ, ਇਹ ਕਿਤੇ ਚਲੇ ਗਿਆ ਸਰਹਾਲੀ ਮੰਡੀ 'ਚ, ਦਾਣਾ ਮੰਡੀ 'ਚ। ਇਹਨੇ ਆਖਿਆ ਕੀ ਗੱਲ ਆ, ਕਾਹਤੋਂ ਮੈਨੂੰ ਰੋਜ਼ ਫੋਨ ਕਰਕੇ ਗਾਲਾਂ ਕੱਢਦੇ ਜੇ? ਉਹਨਾਂ ਇੰਨੀ ਗੱਲ ਕਰਦੇ ਨੇ ਆਖਿਆ ਤੁਸੀਂ ਇੱਥੇ ਤੇ ਮੇਰੇ ਨਾਲ ਜਿਹੜੀ ਨਿਬੇੜਨੀ ਆ ਵੀ ਬਹਿ ਕੇ ਨਿਬੇੜ ਲਓ। ਉਹਨਾਂ ਗੱਲ ਨਹੀਂ ਸੁਣੀ। ਮੁੰਡਾ ਸਰਹਾਲੀ ਦਾ ਦੱਸਦੇ, ਉਹਨੇ ਉਹਦੇ ਕੋਲ ਕਿਰਚ, ਉਹਨੇ ਸਿੱਧੀ ਮਾਰੀ, ਉਹ ਦਿਲ ਤੇ ਵੱਜੀ, ਫਿਰ ਡਿੱਗ ਪਿਆ ਦੱਸਦੇ ਜਾਂਦੇ। ਇੱਕ ਵਾਰੀ ਉੱਠਿਆ, ਦੁਬਾਰਾ ਉੱਠਿਆ ਨਾ, ਫੇਰ ਮਾਰਿਆ ਇੱਥੇ ਉਹਨੂੰ ਵੱਡਾ ਪਿਆ ਵਾ ਦਿਲ ਦੀ ਦੂਜੀ ਸਾਈਡ ਤੇ ਉੱਥੇ ਹੀ।
ਫੋਨ ਕਰਕੇ ਸੱਦਿਆ ਉਹਨੂੰ?
ਆ ਫੋਨ ਕਰਕੇ, ਫੋਨ ਕਰਦੇ ਕਿਤੇ ਇਹਨੂੰ ਦੱਸਦੇ।
ਸੁਣਿਆ ਵੀ ਫੋਨ ਕਰਦੇ।
ਕੀ ਨਾਂ ਕੀ ਮੁੰਡੇ ਦਾ?
ਮੁੰਡੇ ਦਾ ਨਾਮ ਬਬੀਕ ਵੀਰ ਸੀ।
ਕਿੰਨੀ ਉਮਰ ਸੀ?
16, 16.5 ਸਾਲ।
ਮਾਰੀ
ਖਿਡਾਰੀ ਹੀ ਵਾਲੀਬਾਲ ਦਾ, ਬਹੁਤ ਚੰਗਾ, 6.5 ਫੁੱਟ ਤੇ ਬਹੁਤ ਟੌਪ ਦਾ ਖਿਡਾਰੀ, 6 ਫੁੱਟ 3-4 ਇੰਚ ਹਾਈਟ।
ਵਾਲੀਬਾਲ ਦਾ ਬਹੁਤ
ਕਿੰਨੇ ਕੁ ਵਜੇ ਦੀ ਘਟਨਾ ਹੈ, ਕਿੱਥੇ ਹੋਈ ਹੈ ਇਹ?
ਇਹ ਸ਼ਾਮੀ ਲਗਭਗ ਹੀ ਆ ਵੀ 3, 3:30, 4 ਵਜੇ, 3, 3:30।
ਬੱਚਿਆਂ ਦੀ ਕੋਈ ਪਹਿਲੀ ਰੰਜਿਸ਼ ਚੱਲਦੀ ਸੀਗੀ, ਜਿਹਦਾ ਕਰਕੇ ਇਹ ਮਤਲਬ ਬੱਚੇ ਨੂੰ ਸੱਦਿਆ ਗਿਆ ਉੱਥੇ ਤੇ ਸੱਦ ਕੇ ਤੇ ਉੱਥੇ ਕਿਰਚ ਮਾਰ ਕੇ ਤੇ ਇਹਦਾ ਕਤਲ ਕੀਤਾ ਗਿਆ।
ਕੀ ਨਾਂ ਸੀ ਬੱਚੇ ਦਾ?
ਵਿਵੇਕ ਵੀਰ ਸਿੰਘ।
ਪੜ੍ਹਦਾ ਸੀ ਜਾਂ ਕੀ?
ਹਾਂ, 10ਵੀਂ ਪਾਸ ਕੀਤੀ ਸੀ ਗਾਂ ਮਤਲਬ ਉੱਥੇ ਜਲੰਧਰ ਮਤਲਬ ਦਾਖਲਾ ਲਿਆ ਸੀਗਾ, ਆਣਾ ਸੀਗਾ। ਸਪੋਰਟਸ, ਹਾਂ, ਸਪੋਰਟਸ।
ਕਿੱਥੇ ਹੋਈ ਹੈ ਇਨਸੀਡੈਂਟ, ਕਿੱਥੇ ਹੋਇਆ?
ਸਰਹਾਲੀ ਮੰਡੀ ਦੇ ਵਿੱਚ।
ਉਮਰ?
ਉਮਰ ਕੁਝ 15-16 ਸਾਲ ਸੀ ਜੀ।
ਤੇ ਕਾਰਨ ਪਤਾ ਲੱਗਿਆ ਮਾਰਨ ਵਾਲੇ ਕੌਣ ਸੀ ਜਾਂ?
ਕਾਰਨ ਵਾਲੇ ਪਤਾ ਲੱਗ ਗਿਆ ਜੀ, ਮਨਜਿੰਦਰ ਸਿੰਘ ਮਨੀ ਸੀਗਾ, ਇੱਕ ਕੋਈ ਗੋਲਾ ਸੀਗਾ ਭਿੱਖੀਵਿੰਡ ਦਾ, ਇੱਕ ਕੋਈ ਲਵ ਸੀ ਮੁੰਡਾ।
ਪੜ੍ਹਦੇ ਰਹੇ ਨੇ?
ਉਹ ਇਹਨਾਂ ਦੇ ਕਲਾਸਮੇਟ ਸੀਗੇ।
ਕਿੱਦਾਂ ਮਾਰਨ?
ਪਹਿਲਾਂ ਇਹਨਾਂ ਦਾ ਕੋਈ ਝਗੜਾ ਝੁਗੜਾ ਹੋਇਆ ਸੀ।
ਕਿਸ ਚੀਜ਼ ਨਾਲ ਹੋਇਆ ਵਾਰ ਕੀਤਾ, ਕੀ ਹੋਇਆ?
ਵਾਰ ਕਿਰਚ ਨਾਲ ਕੀਤਾ ਜੀ।
ਇਹ ਸਰਹਾਲੀ ਪਿੰਡ 'ਚ ਹੋਇਆ ਹੈ, ਸਰਹਾਲੀ ਥਾਣਾ। ਇੱਥੇ ਇੱਕ ਮੰਡੀ ਪੈਂਦੀ ਹੈ, ਮੰਡੀ 'ਚ ਮਰਡਰ ਹੋਇਆ ਹੈ। ਜਿੱਦਾਂ ਇਨਫੋਰਮੇਸ਼ਨ ਪਹੁੰਚੀ, ਐਸਐਚਓ ਸਾਹਿਬ ਤੇ ਮੈਂ ਉੱਥੇ ਮੌਕੇ ਤੇ ਪਹੁੰਚੇ ਤੇ ਉਨੀ ਦੇਰ ਤੱਕ ਬੋਡੀ ਉੱਥੋਂ ਲੈ ਕੇ ਜਾ ਚੁੱਕੇ ਸੀ ਤੇ ਆਪਾਂ ਅੱਗੇ ਤਫਤੀਸ਼ ਕਰ ਰਹੇ ਹਾਂ। ਮਰਨ ਵਾਲੇ ਦਾ ਨਾਂ ਹੈਗਾ ਹੈ ਵਿਵੇਕ, ਸਨ of Shamsher Singh, ਠੱਠੇ ਦਾ ਰਹਿਣ ਵਾਲਾ ਉਹ, ਤੇ ਆਪਾਂ ਜਿਹੜੇ ਦੋਸ਼ੀ ਆ ਉਹਨਾਂ ਦੀ ਭਾਲ ਕਰਦੇ ਪਏ ਹਾਂ।
ਸਰ, ਕਲਾਸਮੇਟ ਸੀ ਉਹਦੇ, ਦੱਸਿਆ ਜਾ ਰਿਹਾ ਕਲਾਸਮੇਟ ਸੀ।
ਇਹ ਆਪਾਂ ਵੈਰੀਫਾਈ ਕਰ ਰਹੇ ਹਾਂ। ਲਗਭਗ 16 ਕੁ ਸਾਲ ਦੀ ਮੁੰਡੇ ਦੀ ਉਮਰ ਹੀ, ਜਵਾਨ ਹੀ ਸੀ ਅਜੇ, ਤੇ ਦੱਸਿਆ ਜਾ ਰਿਹਾ ਕਿ ਉਹਦੇ ਕਲਾਸਮੇਟਸ ਵਗੈਰਾ ਹੋ ਸਕਦੇ ਆ, ਉਹ ਵੈਰੀਫਾਈ ਕਰ ਰਹੇ ਹਾਂ।
ਤੇ ਸਰ, ਵਾਲੀਬਾਲ ਦਾ ਪਲੇਅਰ ਵੀ ਹੈਗਾ ਸੀ ਕੁਝ ਇਸ ਤਰ੍ਹਾਂ?
ਹਾਂਜੀ, ਵਾਲੀਬਾਲ ਮੈਚ ਵਗੈਰਾ ਖੇਡਦਾ ਰਿਹਾ ਹੈ ਤੇ ਇਸ ਐਂਗਲ ਤੋਂ ਵੀ ਆਪਾਂ ਦੇਖ ਰਹੇ ਹਾਂ।
ਤੇ ਸਰ, ਯੂਜ਼ ਕਿਹੜਾ ਗਿਆ ਵੈਪਨ, ਕਿਸ ਤਰ੍ਹਾਂ ਮਰਡਰ ਕਿਸ ਤਰ੍ਹਾਂ ਹੋਇਆ?
ਮੈਂ ਆਪਣੇ ਕਿਰਚ ਯੂਜ਼ ਕੀਤੀ ਹੈ ਇਹਦੇ ਵਿੱਚ, ਕਿਰਚ ਦੇ ਨਾਲ ਵਾਰ ਕੀਤੇ ਆ, ਉਹਦੇ ਨਾਲ ਡੈਥ ਹੋਈ ਹੈ।
ਠੀਕ ਹੈ। ਤੇ ਸਰ, ਜਿਹੜੇ ਮਾਰਨ ਵਾਲੇ ਜਿਨ੍ਹਾਂ ਦਾ ਹਜੇ ਤੱਕ ਫੈਮਿਲੀ ਕਲੇਮ ਕਰਦੀ, ਉਹ ਵੀ ਜੁਵਨਾਈਲ ਨੇ?
ਉਹਨਾਂ ਚੋਂ ਕੁਝ ਕੁ ਜੁਵੇਨਾਈਲ ਹੈਗੇ ਨੇ, ਕੁਝ ਅਡਲਟ ਵੀ ਹੈਗੇ ਆ। ਮਤਲਬ ਲਗਭਗ ਸਾਰੇ ਐਦਾਂ ਕਹਿ ਲਓ ਕਿ 17 ਤੋਂ 19 ਸਾਲ ਦੇ ਵਿੱਚ ਵਿੱਚ ਏਜ ਗਰੁੱਪ 'ਚ ਹੈਗੇ ਸੀ।
ਤੇ ਸਰ, ਰੀਜ਼ਨ ਪਤਾ ਲੱਗਾ ਕੁਝ?
ਨਹੀਂ, ਰੀਜ਼ਨ ਅਜੇ ਆਪਾਂ ਗੱਲਬਾਤ ਕਰਦੇ ਪਏ ਹਾਂ, ਰੀਜ਼ਨ ਪਤਾ ਲੱਗੇਗਾ ਤੇ ਦੱਸ ਦਿਆਂਗੇ।
ਨਹੀਂ, ਉਹ ਤਾਂ ਅੱਗੇ।
ਵਾਲੀ।
ਅੱਜ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਠੱਠਾ ਦੇ ਇੱਕ ਨਿਵਾਸੀ, ਜਿਹਦੀ ਕਿ ਉਮਰ 16 ਸਾਲ ਨੌਜਵਾਨ ਦੀ ਦੱਸੀ ਜਾ ਰਹੀ ਹੈ ਔਰ ਵਾਲੀਬਾਲ ਦਾ ਪਲੇਅਰ ਸੀ, ਉਸ ਦੇ ਹੀ ਨਾਲ ਪੜਨ ਵਾਲੇ ਪੁਰਾਣੇ ਸਾਥੀਆਂ ਸਟੂਡੈਂਟਸ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਜ਼ਿਲ੍ਹੇ ਦੇ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਹਨ ਔਰ ਥਾਣਾ ਸਰਹਾਲੀ ਦੀ ਪੁਲਿਸ ਵੱਲੋਂ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਮ੍ਰਿਤਕ ਦੀ ਪਹਿਚਾਣ ਵਿਵੇਕ ਵੀਰ ਸਿੰਘ, ਜਿਸ ਦੀ ਉਮਰ ਕਰੀਬ 16 ਸਾਲ ਦੱਸੀ ਜਾ ਰਹੀ ਹੈ ਔਰ ਉਸ ਦੇ ਪਿਤਾ ਦਾ ਨਾਮ ਸ਼ਮਸ਼ੇਰ ਸਿੰਘ ਹੈ ਔਰ ਮਾਤਾ ਜੋ ਹੈ ਮੌਜੂਦਾ ਸਕੂਲ ਪ੍ਰਿੰਸੀਪਲ ਦੱਸੇ ਜਾ ਰਹੇ ਹਨ। ਉਸ ਨੂੰ ਅੱਜ ਥਾਣਾ ਸਰਹਾਲੀ ਨੇੜੇ ਜਿਹੜੀ ਦਾਣਾ ਮੰਡੀ ਹੈ, ਉੱਥੇ ਫੋਨ ਕਰਕੇ ਬੁਲਾਇਆ ਗਿਆ ਔਰ ਉਸ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਗਿਆ। ਖੂਨ ਨਾਲ ਲੱਥਪੱਥ ਉਸ ਦੇ ਦੋਸਤਾਂ ਵੱਲੋਂ ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਹੈ। ਆਉਣ ਵਾਲੀ 23 ਜੁਲਾਈ ਨੂੰ ਅਗਲੇ ਮਹੀਨੇ ਵਿਵੇਕ ਵੀਰ ਸਿੰਘ ਨੇ 16 ਸਾਲ ਦਾ ਹੋਣਾ ਸੀ ਔਰ ਇਸ ਦਾ ਜਿਹੜਾ ਵੱਡਾ ਭਰਾ ਹੈ ਉਹ ਵਿਦੇਸ਼ ਦੱਸਿਆ ਜਾ ਰਿਹਾ ਹੈ, ਕੈਨੇਡਾ ਵਿੱਚ ਹੈ ਔਰ ਇਸ ਦੇ ਜਿਹੜੇ ਮੰਮੀ ਆ ਪ੍ਰਿੰਸੀਪਲ ਹਨ ਔਰ ਪਰਿਵਾਰ ਦਾ ਇਸ ਵਾਰਦਾਤ ਤੋਂ ਬਾਅਦ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋ ਚੁੱਕਾ ਹੈ ਔਰ ਥਾਣਾ ਸਰਹਾਲੀ ਦੀ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਹੇਠ ਮਾਮਲਾ ਦਰਜ ਕਰਦੇ ਹੋਏ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਇੱਥੇ ਦੱਸਣਯੋਗ ਇਹ ਵੀ ਹੈ ਕਿ ਕਤਲ ਕਰਨ ਵਾਲੇ ਜਿਹੜੇ ਆ ਉਹਨਾਂ ਦੀ ਉਮਰ ਜਿਹੜੀ ਆ 16 ਤੋਂ ਲੈ ਕੇ ਕਰੀਬ 20 ਸਾਲ ਤੱਕ ਦੀ ਦੱਸੀ ਜਾ ਰਹੀ ਹੈ, ਜਿਨ੍ਹਾਂ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ।
ਗੱਲ ਜੀ ਕੋਈ ਮੁੰਡਿਆਂ ਮੁੰਡਿਆਂ ਦੀ ਆਪਸ ਵਿੱਚ ਮਾੜੀ ਮੋਟ ਕੋਈ ਹੋਊਗੀ, ਕੋਈ ਗੱਲ ਫੋਨ ਫਾਨ ਤੇ ਹੋਈ। ਉਹ ਸੱਦਦੇ ਹੀ ਇਹ ਕਿਤੇ ਚਲੇ ਗਿਆ ਸਰਹਾਲੀ ਮੰਡੀ 'ਚ, ਦਾਣਾ ਮੰਡੀ 'ਚ। ਇਹਨੇ ਆਖਿਆ ਕੀ ਗੱਲ ਆ, ਕਾਤੋਂ ਮੈਨੂੰ ਰੋਜ਼ ਫੋਨ ਕਰਕੇ ਗਾਲਾਂ ਕੱਢਦੇ ਜੇ? ਉਹਨਾਂ ਇੰਨੀ ਗੱਲ ਕਰਦੇ ਨੇ ਆਖਿਆ ਤੁਸੀਂ ਇੱਥੇ ਨਹੀਂ ਮੇਰੇ ਨਾਲ ਜਿਹੜੀ ਨਿਬੇੜਨੀ ਆ ਵੀ ਬਹਿ ਕੇ ਨਿਬੇੜ ਲਓ। ਉਹਨਾਂ ਗੱਲ ਨਹੀਂ ਸੁਣੀ। ਮੁੰਡਾ ਸਰਹਾਲੀ ਦਾ ਦੱਸਦੇ, ਉਹਨੇ ਉਹਦੇ ਕੋਲ ਕਿਰਚ, ਉਹਨੇ ਸਿੱਧੀ ਮਾਰੀ, ਉਹ ਦਿਲ ਤੇ ਵੱਜੀ, ਫਿਰ ਡਿੱਗ ਪਿਆ ਦੱਸਦੇ ਜਾਂਦੇ। ਇੱਕ ਵਾਰੀ ਉੱਠਿਆ, ਦੁਬਾਰਾ ਉੱਠਿਆ ਨਾ, ਫੇਰ ਮਾਰਿਆ ਇੱਥੇ ਉਹ ਵੱਡਾ ਪਿਆ ਵਾ ਦਿਲ ਦੀ ਦੂਜੀ ਸਾਈਡ ਤੇ ਉੱਥੇ ਹੀ।
ਫੋਨ ਕਰਕੇ ਸੱਦਿਆ ਉਹਨੂੰ?
ਤਾਂ ਫੋਨ ਕਰਕੇ, ਫੋਨ ਕਰਦੇ ਕਿਤੇ ਇਹਨੂੰ ਦੱਸਦੇ ਸੁਣਿਆ ਵੀ ਫੋਨ ਕਰਦੇ।
ਕੀ ਨਾਂ ਕੀ ਮੁੰਡੇ ਦਾ?
ਮੁੰਡੇ ਦਾ ਨਾਮ ਬਬੀਕ ਵੀਰ ਸੀ।
ਕਿੰਨੀ ਉਮਰ ਦੀ?
16, 16.5 ਸਾਲ।
ਮਾਰੀ
ਖਿਡਾਰੀ ਹੀ ਵਾਲੀਬਾਲ ਦਾ, ਬਹੁਤ ਚੰਗਾ, 6.5 ਫੁੱਟ ਤੇ ਬਹੁਤ ਟੌਪ ਦਾ ਖਿਡਾਰੀ, 6 ਫੁੱਟ 3-4 ਇੰਚ ਹਾਈਟ।
ਵਾਲੀਬਾਲ ਦਾ ਬਹੁਤ ਕਿੰਨੇ ਕੁ ਵਜੇ ਦੀ ਘਟਨਾ ਹੈ, ਕਿੱਥੇ ਹੋਈ ਹੈ ਇਹ?
ਇਹ ਸ਼ਾਮੀ ਲਗਭਗ ਹੀ ਆ ਵੀ 3, 3:30, 4 ਵਜੇ, 3, 3:30 ਵਜੇ।
ਬੱਚਿਆਂ ਦੀ ਕੋਈ ਪਹਿਲੀ ਰੰਜਿਸ਼ ਚੱਲਦੀ ਸੀਗੀ, ਜਿਹਦਾ ਕਰਕੇ ਇਹ ਮਤਲਬ ਬੱਚੇ ਨੂੰ ਸੱਦਿਆ ਗਿਆ ਉੱਥੇ ਤੇ ਸੱਦ ਕੇ ਤੇ ਉੱਥੇ ਕਿਰਚ ਮਾਰ ਕੇ ਤੇ ਇਹਦਾ ਕਤਲ ਕੀਤਾ ਗਿਆ।
ਕੀ ਨਾਂ ਹੈ ਬੱਚੇ ਦਾ?
ਵਿਵੇਕ ਵੀਰ ਸਿੰਘ।
ਪੜਦਾ ਸੀ ਜਾਂ ਕੀ?
ਹਾਂ, 10ਵੀਂ ਪਾਸ ਕੀਤੀ ਸੀ ਗਾਂ ਮਤਲਬ ਉੱਥੇ ਜਲੰਧਰ ਮਤਲਬ ਦਾਖਲਾ ਲਿਆ ਸੀਗਾ, ਆਣਾ ਸੀਗਾ। ਸਪੋਰਟਸ, ਹਾਂ, ਸਪੋਰਟਸ।
ਕਿੱਥੇ ਹੋਈ ਹੈ ਇਨਸੀਡੈਂਟ, ਕਿੱਥੇ ਹੋਇਆ?
ਸਰਹਾਲੀ ਮੰਡੀ ਦੇ ਵਿੱਚ।
ਉਮਰ ਕੁਝ 15-16 ਸਾਲ ਸੀ ਜੀ।
ਤੇ ਕਾਰਨ ਪਤਾ ਲੱਗਿਆ ਮਾਰਨ ਵਾਲੇ ਕੌਣ ਸੀ ਜਾਂ?
ਕਾਰਨ ਵਾਲੇ ਪਤਾ ਲੱਗ ਗਿਆ ਜੀ, ਮਨਜਿੰਦਰ ਸਿੰਘ ਮਨੀ ਸੀਗਾ, ਇੱਕ ਕੋਈ ਗੋਲਾ ਸੀਗਾ ਭਿੱਖੀਵਿੰਡ ਦਾ, ਇੱਕ ਕੋਈ ਲਵ ਸੀ ਮੁੰਡਾ।
ਪੜ੍ਹਦੇ ਰਹੇ ਨੇ?
ਉਹ ਇਹਨਾਂ ਦੇ ਕਲਾਸਮੇਟ ਸੀਗੇ।
ਕਿੱਦਾਂ ਮਾਰਨ?
ਪਹਿਲਾਂ ਇਹਨਾਂ ਦਾ ਕੋਈ ਝਗੜਾ ਝੁਗੜਾ ਹੋਇਆ ਸੀ।
ਕਿਸ ਚੀਜ਼ ਨਾਲ ਹੋਇਆ ਵਾਰ ਕੀਤਾ, ਕੀ ਹੋਇਆ?
ਵਾਰ ਕਿਰਚ ਨਾਲ ਕੀਤਾ ਜੀ।
ਇਹ ਸਰਹਾਲੀ ਪਿੰਡ 'ਚ ਹੋਇਆ ਹੈ, ਸਰਹਾਲੀ ਥਾਣਾ। ਇੱਥੇ ਇੱਕ ਮੰਡੀ ਪੈਂਦੀ ਹੈ, ਮੰਡੀ 'ਚ ਮਰਡਰ ਹੋਇਆ ਹੈ। ਜਿੱਦਾਂ ਇਨਫੋਰਮੇਸ਼ਨ ਪਹੁੰਚੀ, ਐਸਐਚਓ ਸਾਹਿਬ ਤੇ ਮੈਂ ਉੱਥੇ ਮੌਕੇ ਤੇ ਪਹੁੰਚੇ ਤੇ ਉਨੀ ਦੇਰ ਤੱਕ ਬੋਡੀ ਉੱਥੋਂ ਲੈ ਕੇ ਜਾ ਚੁੱਕੇ ਸੀ ਤੇ ਆਪਾਂ ਅੱਗੇ ਤਫਤੀਸ਼ ਕਰ ਰਹੇ ਹਾਂ। ਮਰਨ ਵਾਲੇ ਦਾ ਨਾਮ ਹੈਗਾ ਹੈ ਵਿਵੇਕ, ਸਨ of Shamsher Singh, ਠੱਠੇ ਦਾ ਰਹਿਣ ਵਾਲਾ ਉਹ, ਤੇ ਆਪਾਂ ਜਿਹੜੇ ਦੋਸ਼ੀ ਆ ਉਹਨਾਂ ਦੀ ਭਾਲ ਕਰਦੇ ਪਏ ਹਾਂ।
ਸਰ, ਕਲਾਸਮੇਟ ਸੀ ਉਹਦੇ ਦੱਸਿਆ ਜਾ ਰਿਹਾ ਕਲਾਸਮੇਟ ਸੀ।
ਇਹ ਆਪਾਂ ਵੈਰੀਫਾਈ ਕਰ ਰਹੇ ਹਾਂ। ਲਗਭਗ 16 ਕੁ ਸਾਲ ਦੀ ਮੁੰਡੇ ਦੀ ਉਮਰ ਹੀ, ਜਵਾਨ ਹੀ ਸੀ ਅਜੇ, ਤੇ ਦੱਸਿਆ ਜਾ ਰਿਹਾ ਕਿ ਉਹਦੇ ਕਲਾਸਮੇਟਸ ਵਗੈਰਾ ਹੋ ਸਕਦੇ ਆ, ਉਹ ਵੈਰੀਫਾਈ ਕਰ ਰਹੇ ਹਾਂ।
ਤੇ ਸਰ, ਵਾਲੀਬਾਲ ਦਾ ਪਲੇਅਰ ਵੀ ਹੈਗਾ ਸੀ ਕੁਝ ਇਸ ਤਰ੍ਹਾਂ?
ਹਾਂਜੀ, ਵਾਲੀਬਾਲ ਮੈਚ ਵਗੈਰਾ ਖੇਡਦਾ ਰਿਹਾ ਇਹ, ਤੇ ਇਸ ਐਂਗਲ ਤੋਂ ਵੀ ਆਪਾਂ ਦੇਖ ਰਹੇ ਹਾਂ।
ਤੇ ਸਰ, ਯੂਜ਼ ਕਿਹੜਾ ਗਿਆ ਵੈਪਨ, ਕਿਸ ਤਰ੍ਹਾਂ ਮਰਡਰ ਕਿਸ ਤਰ੍ਹਾਂ ਹੋਇਆ?
ਮੈਂ ਆਪਣੇ ਕਿਰਚ ਯੂਜ਼ ਕੀਤੀ ਹੈ ਇਹਦੇ ਵਿੱਚ, ਕਿਰਚ ਦੇ ਨਾਲ ਵਾਰ ਕੀਤੇ ਆ, ਉਹਦੇ ਨਾਲ ਡੈਥ ਹੋਈ ਹੈ।
ਠੀਕ ਹੈ। ਤੇ ਸਰ, ਜਿਹੜੇ ਮਾਰਨ ਵਾਲੇ ਜਿਨ੍ਹਾਂ ਦਾ ਹਜੇ ਤੱਕ ਫੈਮਿਲੀ ਕਲੇਮ ਕਰਦੀ, ਉਹ ਵੀ ਜੁਵਨਾਈਲ ਨੇ?
ਉਹਨਾਂ ਚੋਂ ਕੁਝ ਕੁ ਜੁਵੇਨਾਈਲ ਹੈਗੇ ਆ, ਕੁਝ ਅਡਲਟ ਵੀ ਹੈਗੇ ਆ, ਮਤਲਬ ਲਗਭਗ ਸਾਰੇ ਐਦਾਂ ਕਹਿ ਲਓ ਕਿ 17 ਤੋਂ 19 ਸਾਲ ਦੇ ਵਿੱਚ ਵਿੱਚ ਏਜ ਗਰੁੱਪ 'ਚ ਹੈਗੇ ਸੀ।
ਤੇ ਸਰ, ਰੀਜ਼ਨ ਪਤਾ ਲੱਗਾ ਕੁਝ?
ਨਹੀਂ, ਰੀਜ਼ਨ ਅਜੇ ਆਪਾਂ ਗੱਲਬਾਤ ਕਰਦੇ ਪਏ ਹਾਂ, ਰੀਜ਼ਨ ਪਤਾ ਲੱਗੇਗਾ ਤੇ ਦੱਸ ਦਿਆਂਗੇ।
ਨਹੀਂ, ਉਹ ਤਾਂ ਅੱਗੇ ਬੜੀ।
ਵਾਲੀ।